ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਪਹਿਰਾ ਸਾਹਿਬ ਸ਼ੁਰੂ ਹੋਣ ਵਾਲਾ ਤੇ ਸੰਗਤਾਂ ਅੰਦਰ ਮੱਥਾ ਟੇਕਣ ਜਾਂਦੀਆਂ। ਸੋ ਸ਼ੁਰੂਆਤ ਕਰਨ ਲੱਗੇ ਆ ਇਸ ਵੀਡੀਓ ਦੀ। ਸੋ ਇਹ ਜਿਹੜੀ ਸੰਗਤ ਸ਼ਹੀਦਾਂ ਸਾਹਿਬ ਆਉਂਦੀ ਆ, ਅਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੰਮ੍ਰਿਤਸਰ ਸਾਹਿਬ, ਉੱਥੇ ਦੀ ਵੀਡੀਓ ਹੈ।
ਨਾਇਕਾ।
ਇੱਕ ਛਿਨ ਦਰਸ਼ ਦਿਖਾਏ ਜੀ, ਦਰਸ਼ ਦਿਖਾਏ ਜੀ।
ਸਗਲ ਭਵਨ
ਕੇ ਨਾਇਕਾ, ਛਿਨ ਦਰਸ਼ ਦਿਖਾਏ ਜੀ,
ਇੱਕ ਇੱਕ ਛਿਨ ਦਰਸ
ਦਿਖਾਏ ਜੀ,
ਇੱਕ ਛਿਨ
ਦਰਸ਼ ਦਿਖਾਏ ਜੀ, ਦਰਸ਼ ਦਿਖਾਏ ਜੀ,
ਇੱਕ ਛਿਨ ਦਰਸ ਦਿਖਾਏ ਜੀ, ਇੱਕ ਛਿਨ ਦਰਸ ਦਿਖਾਏ। ਆ ਸਗਲ
ਭਵਨ ਕੇ ਨਾਇਕਾ,
ਇੱਕ ਛਿਨ
ਦਰਸ਼ ਦਿਖਾਏ ਜੀ।
ਕੂਪ ਭਰਿਓ ਜਸ ਰਾਤ ਕਛ ਦੇਸ ਵਿਦੇਸ ਨਾ ਬੂਝ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ।
ਬਾਬਾ ਜੀ ਦੇ ਅੰਦਰ ਰੋਮ ਰੋਮ ਦੇ ਵਿੱਚ ਬਾਣੀ ਵਸ ਗਈ, ਇਸ ਲਈ ਬਾਬਾ ਜੀ ਦੀ ਜੈ ਜੈਕਾਰ ਹੈ। ਇਸ ਲਈ ਬਾਬਾ ਜੀ ਨੂੰ ਕੁੱਲ ਸੰਸਾਰ ਸੀਸ ਨਿਵਾ ਰਿਹਾ ਹੈ। ਇਸ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਹੈ ਸਾਰੇ ਜਗਤ ਦੇ ਵਿੱਚ। ਤੇ ਆਪਾਂ ਨੂੰ ਇਹ ਵੀ ਸਿੱਖਿਆ, ਉਹ ਗੁਰੂ ਦਿਆ ਪਿਆਰਿਆ, ਜੇ ਤੂੰ ਚਾਹੁੰਦਾ ਹੈ ਕਿ ਮੇਰੇ ਕਾਰਜ ਰਾਸ ਹੋਣ, ਜੇ ਤੂੰ ਚਾਹੁੰਦਾ ਹੈ ਕਿ ਸਤਿਗੁਰੂ ਮੇਰੇ ਸਿਰ ਤੇ ਆਣ ਸਹਾਈ ਹੋਣ, ਜੇ ਤੂੰ ਚਾਹੁੰਦਾ ਹੈ ਤੇਰੇ ਜੀਵਨ ਦੇ ਵਿਘਨ ਦੂਰ ਹੋਣ, ਜੇ ਤੂੰ ਚਾਹੁੰਦਾ ਹੈ ਤੇ ਤੇਰੇ ਜੀਵਨ ਦੇ ਵਿੱਚ ਸੁੱਖ ਵਰਤੇ, ਵਾਹਿਗੁਰੂ ਦੀ ਕਲਾ ਵਰਤੇ, ਤੇ ਤੂੰ ਵੀ ਉਹ ਕਰ ਜੋ ਬਾਬਾ ਦੀਪ ਸਿੰਘ ਜੀ ਨੇ ਕੀਤਾ। ਤੂੰ ਉਹ ਕਰ ਜੋ ਬਾਬਾ ਦੀਪ ਸਿੰਘ ਜੀ ਨੇ ਕੀਤਾ। ਕੀ ਕੀਤਾ? ਬਾਬਾ ਜੀ ਨੇ ਗੁਰੂ ਦੇ ਚਰਨਾਂ ਦੇ ਵਿੱਚ ਸੀਸ ਰੱਖਿਆ ਤੇ ਦਾਸ ਨੇ ਇਸ ਤਰ੍ਹਾਂ ਅਰਜ਼ ਕੀਤੀ, ਮੱਥਾ ਕੁੱਲ ਦੁਨੀਆ ਟੇਕਦੀ ਹੈ ਸੰਸਾਰ ਦੇ ਲੋਕੋ, ਮੱਥਾ ਕੁੱਲ ਦੁਨੀਆ ਟੇਕਦੀ ਜੇ, ਪਰ ਜੇ ਕਿਸੇ ਨੇ ਮੱਥਾ ਟੇਕਣ ਦੀ ਜਾਚ ਸਿੱਖਣੀ ਹੈ ਤੇ ਬਾਬਾ ਦੀਪ ਸਿੰਘ ਜੀ ਕੋਲੋਂ ਸਿੱਖੋ। ਉਰਦੂ ਦਾ ਸ਼ਾਇਰ ਕਹਿੰਦਾ ਕਿ ਦਾਗੇ ਸਦੂਦ ਗਰ ਤੇਰੀ ਜ਼ਮੀਨ ਪਰ ਪੜਾ ਤੋ ਕਿਆ।
ਮੇਰੀ ਫੋਟੋ ਬਣਾ ਦਿਓ, ਬਾਹਰ ਆ ਜਾਓ। ਵਾਹਿਗੁਰੂ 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 ਵਾਹਿਗੁਰੂ। ਬਹੁਤ ਬਹੁਤ thanks, ਧੰਨਵਾਦ, ਸ਼ੁਕਰੀਆ।
ਜ਼ਮੀਨ ਕਹਿੰਦੇ ਆ ਮੱਥਾ। ਦਾਗੇ ਸਦੂਦ ਗਰ ਤੇਰੀ ਜ਼ਮੀਨ ਪਰ ਪੜਾ ਤੋ ਕਿਆ, ਐਸਾ ਸਜਦਾ ਕਰ ਦਾਗ ਜ਼ਮੀਨ ਪਰ ਪੜ ਜਾਏ। ਲੋਕ ਮੱਥੇ ਟੇਕਦੇ ਨੇ, ਮੱਥੇ ਤੇ ਦਾਗ ਪੈ ਜਾਂਦੇ ਨੇ। ਬਾਬਾ ਦੀਪ ਸਿੰਘ ਜੀ ਨੇ ਜਿੱਥੇ ਮੱਥਾ ਟੇਕਿਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾ ਦੇ ਵਿੱਚ ਨਿਸ਼ਾਨ ਪੈ ਗਿਆ। ਅੱਜ ਦਰਬਾਰ ਸਾਹਿਬ ਦਰਸ਼ਨ ਕਰਦੇ ਹੋ ਤੇ ਜਿਵੇਂ ਚੜ੍ਹਦੇ ਵਾਲੇ ਪਾਸੇ ਤੋਂ ਦੱਖਣ ਵਾਲੇ ਪਾਸੇ ਨੂੰ ਮੁੜਦੇ ਹੋ, ਉੱਥੇ ਅਸਥਾਨ ਹੈ, ਉਹ ਅਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ ਪੁਤਲਾ, ਤੇ ਬਾਬਾ ਜੀ ਨੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਭੇਟ ਕੀਤਾ ਹੈ।
ਉਹਨਾਂ ਨੇ ਉੱਥੇ ਆ ਜਾਣਾ, ਗੇਟ ਦੇ ਮੂਹਰੇ ਆ ਜਾ, ਗੇਟ ਮੂਹਰੇ ਆ ਜਾਣਾ।
ਬਾਬਾ ਜੀ ਮੱਥਾ ਟੇਕਣਾ ਕਿਸੇ ਸਿੱਖਣਾ ਤੁਹਾਡੇ ਕੋਲੋਂ ਸਿੱਖੇ, ਮੱਥਾ ਟੇਕਣ ਦੀ ਅਲਾਪ ਵੀ ਤੁਹਾਡੇ ਕੋਲੋਂ ਸਿੱਖੇ।
ਜਾਂ ਤੇਰੀ ਬਣਾ। ਸੇਵਾਦਾਰ। ਇਹ ਮੁੰਡਾ ਸੇਵਾ ਕਰਦਾ ਬਈ, ਮੈਂ ਕਿਹਾ ਵੀਡੀਓ ਵਿੱਚ ਲਈਏ ਇਹਨੂੰ ਵੀ।
ਧੰਨ ਬਾਬਾ ਦੀਪ ਸਿੰਘ ਜੀ, ਜੇ ਤੁਹਾਡਾ ਨਾਮ ਲੈਂਦੇ ਆ ਤੇ ਸਾਡੇ ਤੇ ਇੰਨਾ ਕੁ ਤਰਸ ਕਰ ਲਓ, ਇੰਨੀ ਕੁ ਕਿਰਪਾ ਸਾਡੇ ਤੇ ਕਰ ਲਓ ਕਿ ਸਾਨੂੰ ਵੀ ਮੱਥਾ ਟੇਕਣ ਦੀ ਜਾਚ ਆ ਜਾਏ, ਸਾਨੂੰ ਵੀ ਮੱਥਾ ਟੇਕਣਾ, ਸੀਸ ਨਿਵਾਉਣਾ ਆ ਜਾਏ, ਸਾਡੇ ਅੰਦਰੋਂ ਗੱਲ ਨਿਕਲ ਜਾਵੇ ਜਿਹਨੂੰ ਮਹਾਰਾਜ ਰੋਜ਼ ਆਸਾ ਦੀ ਵਾਰ ਵਿੱਚ ਦੱਸਦੇ ਐ, ਸਲਾਮ ਜਵਾਬ ਦੋਵੇਂ ਕਰੈ ਮੁੱਢੋਂ ਘੁੱਠਾ ਜਾਏ, ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਈ ਪਾਏ। ਤੇਰਾ ਸਲਾਮ ਵੀ ਕੂੜਾ, ਤੇਰਾ ਜਵਾਬ ਵੀ ਬੰਦਿਆ ਕੂੜਾ। ਕਿ ਮਹਾਰਾਜ ਫਿਰ ਮੇਰਾ ਸਲਾਮ ਕਿੱਦਾਂ ਪ੍ਰਵਾਨ ਹੋਵੇ? ਹਜ਼ੂਰ ਕਹਿੰਦੇ ਨੇ ਜਿਹੜੇ ਮਹਾਂਪੁਰਖ ਦੇ ਦਰ ਤੇ ਆਇਆ ਹੈ ਉਹਦੇ ਕੋਲੋਂ ਸਿੱਖ ਕਿ ਮੱਥਾ ਟੇਕਣਾ ਪ੍ਰਵਾਨ ਕਿਵੇਂ ਹੁੰਦਾ ਹੈ, ਉਹਦੇ ਕੋਲੋਂ ਸਿੱਖ ਸਲਾਮ ਕਬੂਲ ਕਿਵੇਂ ਹੁੰਦੀ। ਜਿਹਨੇ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਇਹ ਸਿੱਖ ਲਿਆ ਸਲਾਮ ਕਿੱਦਾਂ ਕਬੂਲ ਹੁੰਦੀ ਹੈ, ਉਹ ਕਿਵੇਂ ਸਿੱਖਾਂਗੇ? ਮਨ ਵੇਚੈ ਸਤਿਗੁਰ ਕੈ ਪਾਸ, ਇਸ ਸੇਵਕ ਕੇ ਕਾਰਜ ਰਾਸ।
ਆ ਤੇ
ਜੇ ਚਾਹੁੰਦੇ ਕਾਰਜ ਰਾਸ ਹੋ ਜਾਣ ਤੇ ਗੁਰੂ ਅੱਗੇ ਮਨ ਵੇਚ ਦੇ, ਜਿੱਦਾਂ ਬਾਬਾ ਦੀਪ ਸਿੰਘ ਜੀ ਨੇ ਵੇਚਿਆ ਸੀ। ਬਾਬਾ ਦੀਪ ਸਿੰਘ ਜੀ ਨੇ ਜਿਵੇਂ ਸਿਰ ਵੇਚਿਆ ਉਵੇਂ ਵੇਚ, ਜਿਵੇਂ ਬਾਬਾ ਦੀਪ ਸਿੰਘ ਜੀ ਨੇ ਆਪਾ ਸਮਰਪਣ ਕੀਤਾ ਉਵੇਂ ਕਰ। ਬਾਬਾ ਜੀ ਵਾਂਗ ਗੁਰੂ ਦੇ ਹੁਕਮ ਦੇ ਵਿੱਚ ਸਾਬਤ ਸੂਰਤ ਸ਼ਸਤਰਧਾਰੀ ਰਹਿਤ ਮਰਿਆਦਾ ਦੇ ਵਿੱਚ ਪਰਪੱਕਤਾ, ਨਾਮ ਬਾਣੀ ਦੇ ਵਿੱਚ ਨਿੱਤ ਦਾ ਆਪਣਾ ਜਿਹੜਾ ਨੇਮ ਬਣਾ ਕੇ ਟਿਕਣਾ, ਜਿੱਦਣ ਇਹ ਬਣਾ ਲਏਗਾ ਗੁਰੂ ਕੇ ਸਿੱਖਾ, ਗੁਰੂ ਦੀ ਕਿਰਪਾ, ਗੁਰੂ ਦੀ ਮਿਹਰ ਵਰਤੇਗੀ। ਸੋ ਖਾਲਸਾ ਜੀ, ਅੱਜ ਵਿਸ਼ੇਸ਼ ਕਰਕੇ ਆਪ ਜੀ ਆਏ ਹੋ, ਐਤਵਾਰ ਦਾ ਦਿਨ। ਚਲੋ ਇਹ ਵੀ ਮੈਂ ਬੇਨਤੀ ਕਹਿ ਦੇਵਾਂ ਬਈ ਇਹ ਮਿਥਿਆ ਆਪਾਂ ਹੀ ਹੈ। ਕਈ ਥਾਈ ਨਾ ਪਿੰਡਾਂ ਦੇ ਵਿੱਚ ਸੁਣ ਲਈਦਾ, ਕਈ ਕਹਿ ਦਿੰਦੇ ਜੀ ਐਤਵਾਰ ਸ਼ਹੀਦਾਂ ਦਾ ਦਿਨ। ਉਹ ਗੁਰੂ ਕੇ ਸਿੱਖੋ, ਸਾਰੇ ਦਿਨ ਹੀ ਸ਼ਹੀਦਾਂ ਦੇ ਨੇ, ਕਿਹੜਾ ਦਿਨ ਸ਼ਹੀਦਾਂ ਦਾ ਨਹੀਂ ਹੈ ਇਹ ਤੇ ਦੱਸ ਦਿਓ ਫਿਰ। ਪਤਾ ਕਿਉਂ ਅਸੀਂ ਕਹਿੰਦੇ ਹਾਂ ਐਤਵਾਰ ਸ਼ਹੀਦਾਂ ਦਾ ਦਿਨ? ਕਿਉਂਕਿ ਸਾਡੇ ਮਨ 'ਚ ਕਿਤੇ ਨਾ ਕਿਤੇ ਗੱਲ ਲੁਕੀ ਹੈ ਵੀ ਵੀਰਵਾਰ ਵਾਲਾ ਦਿਨ ਬਾਬੇ ਗਾਲਣ ਸ਼ਾਹ ਦਾ ਹੈ। ਨਹੀਂ ਭਾਈ, ਐਤਵਾਰ, ਸੋਮਵਾਰ, ਮੰਗਲਵਾਰ, ਸ਼ਨੀਚਰਵਾਰ ਸਾਰੇ ਦਿਨ ਹੀ ਸ਼ਹੀਦਾਂ ਸਿੰਘਾਂ ਦੇ ਨੇ। ਉਹਨਾਂ ਦੀ ਕਲਾ ਹਰ ਰੋਜ਼ ਵਰਤਦੀ ਹੈ, ਅੱਠੇ ਪਹਿਰ ਵਰਤਦੀ ਹੈ, ਹਰ ਵੇਲੇ ਵਰਤਦੀ ਹੈ। ਸ਼ਹੀਦਾਂ ਸਿੰਘਾਂ ਦੀ ਕਲਾ ਸਦਾ ਵਰਤਦੀ ਹੈ। ਤੇ ਜਿਹੜਾ ਅਸੀਂ ਇਹ ਗੱਲ ਬਣਾ ਲਈ ਹੈ ਵੀ ਆਹ ਦਿਨ ਸ਼ਹੀਦਾਂ ਦਾ ਤੇ ਆਹ ਦਿਨ ਪੀਰਾਂ ਦਾ ਹੈ, ਉਹ ਭਲਿਓ ਲੋਕੋ ਇੱਕ ਬੰਨੇ ਲੱਗ ਜਾਈਏ, ਜਾਂ ਸ਼ਹੀਦਾਂ ਵੱਲ ਲੱਗ ਜਾਈਏ ਤੇ ਜਾਂ ਉਧਰ ਲੱਗ ਜਾਈਏ। ਅਸੀਂ ਇਹ ਨਹੀਂ ਕਹਿੰਦੇ ਵੀ ਉਧਰ ਨਾ ਜਾਓ, ਜੇ ਜਾਣਾ ਤੇ ਉਧਰ ਹੀ ਜਾਓ, ਫਿਰ ਫਿਰ ਇੱਧਰ ਆਉਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਭਾਈ। ਇੱਕ ਪਾਸਾ ਕਰ ਲਈਏ, ਜਿਹੜਾ ਤੁਹਾਨੂੰ ਲੱਗਦਾ ਹੈ ਉਹ ਚੰਗਾ, ਉਧਰ ਲੱਗ ਜਾਓ ਫਿਰ। ਜੇ ਤੇ ਆਪਣਾ ਬਾਪੂ ਲੱਗਦਾ ਚੰਗਾ ਤੇ ਉਧਰ ਹੋ ਜਾਈਏ, ਤੇ ਜੇ ਆਪਣਾ ਪਿਓ ਚੰਗਾ ਨਹੀਂ ਲੱਗਦਾ, ਕਿਸੇ ਹੋਰ ਵੱਲ ਹੀ ਜਾਣਾ ਹੈ, ਤੇ ਉਹ ਵੀ ਖੁੱਲੀਆਂ ਛੁੱਟੀਆਂ, ਜਾ ਕੇ ਇੱਕ ਵਾਰੀ ਵੇਖ ਹੀ ਲਓ ਫਿਰ, ਤੇ ਪਤਾ ਲੱਗ ਹੀ ਜਾਵੇ ਕੀ ਭਾਅ ਵਿਕਦੀ ਹੈ। ਇਸ ਲਈ ਤਰਲਾ ਹੈ, ਸਾਰੇ ਦਿਨ ਹੀ ਸ਼ਹੀਦਾਂ ਦੇ ਨੇ। ਹਾਂ, ਐਤਵਾਰ ਦਾ ਦਿਨ ਆਪਾਂ ਦੁਨੀਆਦਾਰ ਲੋਕਾਂ ਨੇ ਮਿੱਥਿਆ। ਚਲੋ ਸੰਗਤਾਂ ਆਉਂਦੀਆਂ, ਸਮਾਗਮ ਇਹ ਵਿਸ਼ੇਸ਼ ਹੁੰਦੇ ਨੇ, ਤੇ ਸੰਗਤਾਂ ਨੇ ਆਪ ਮੁਹਾਰੇ ਨਾਮ ਵੀ, ਇਹਦਾ ਕੋਈ ਨਾਮ ਕਿਸੇ ਨੇ ਇਸੇ ਥੋੜਾ ਰੱਖਿਆ, ਆਪ ਮੁਹਾਰੇ ਸਮਾਗਮ ਦਾ ਨਾਮ ਵੀ ਰੱਖ ਲਿਆ ਚੁਪਹਿਰਾ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਆਉਨੇ ਆ ਬੰਦਗੀ ਲਈ, ਭਗਤੀ ਤੇ ਸਿਮਰਨ ਲਈ, ਸਰਬੱਤ ਦੇ ਭਲੇ ਦੀ ਅਰਦਾਸ ਲਈ ਦੂਰੋਂ ਦੂਰੋਂ ਚੱਲ ਕੇ ਆਉਨੇ ਆ, ਤੇ ਚੇਤਾ ਰੱਖੋ ਆਪਾਂ ਯਤਨਸ਼ੀਲ ਹੋਈਏ, ਸਾਡੀ ਹਾਜ਼ਰੀ ਗੁਰੂ ਦੇ ਦਰ ਤੇ ਪ੍ਰਵਾਨ ਚੜ ਜਾਏ, ਸਾਡੀ ਹਾਜ਼ਰੀ ਗੁਰੂ ਦੇ ਦਰ ਤੇ ਪ੍ਰਵਾਨ ਚੜ ਜਾਏ। ਕਿਤੇ ਐਸਾ ਨਾ ਹੋਵੇ ਕਿ ਅਸੀਂ ਆਈਏ ਤੇ ਸਹੀ, ਪਰ ਸਾਡੀ ਹਾਜ਼ਰੀ ਨਾ ਗੁਰੂ ਦੇ ਚਰਨਾਂ 'ਚ ਲੱਗੇ। ਕਈ ਹੈਰਾਨ ਹੋਣਗੇ ਵੀ ਇਹ ਹੋ ਸਕਦਾ ਵੀ ਅਸੀਂ ਆਏ ਆ, ਸਾਡੀ ਹਾਜ਼ਰੀ ਨਾ ਲੱਗੇ। ਹਾਂ ਭਾਈ, ਹੁੰਦਾ ਹੈ। ਜੇ ਸਾਡੀ ਹਾਜ਼ਰੀ ਮਨ ਟਿਕੇ ਗੁਰੂ ਦੇ ਚਰਨਾਂ 'ਚ ਪਾਵੇ ਇੱਕ ਛਿਨ ਲਈ, ਮਰਜ਼ਾਦਾ ਅਨੁਸਾਰ ਚੱਲੀਏ, ਜਿਵੇਂ ਗੁਰੂ ਕਹਿੰਦਾ ਹੈ, ਜਿਵੇਂ ਗੁਰੂ ਦੇ ਘਰ ਦੇ ਸੇਵਾਦਾਰ ਸਾਨੂੰ ਬੇਨਤੀ ਕਰਦੇ ਆ ਪ੍ਰੇਮ ਦੇ ਨਾਲ, ਜੇ ਤੇ ਮਰਜ਼ਾਦਾ ਵਿੱਚ ਰਹੀਏ ਹਾਜ਼ਰੀ ਲੱਗਣੀ ਹੈ, ਤੇ ਜੇ ਮਰਜ਼ਾਦਾ ਤੋਂ ਬਾਹਰ ਹੋਵਾਂਗੇ ਤੇ ਕੀ ਹਾਜ਼ਰੀ ਲੱਗ ਜਾਏਗੀ?
ਜੇ ਚਲਾਕੀਆਂ ਕਰਕੇ ਮੱਥਾ ਟੇਕਣ ਦਾ ਯਤਨ ਕਰਾਂਗੇ, ਬੇਨਤੀ ਸਮਝਿਓ, ਜੇ ਝਗੜੇ ਕਰਾਂਗੇ, ਜੇ ਦੂਜਿਆਂ ਨੂੰ ਕਬੋਲ ਬੋਲਾਂਗੇ, ਜੇ ਕਿਸੇ ਵੀ ਤਰ੍ਹਾਂ ਕਿਸੇ ਦਾ ਦਿਲ ਦੁਖਾਵਾਂਗੇ, ਮੈਨੂੰ ਮਾਫ ਕਰਨਾ, ਫਿਰ ਆਪੇ ਹੀ ਜਾਣੋ ਕਿ ਹਾਜ਼ਰੀ ਗੁਰੂ ਸਾਡੀ ਪ੍ਰਵਾਨ ਕਰ ਲਏਗਾ ਆਪਣੇ ਦਰ ਤੇ? ਨਹੀਂ ਜੇ ਹੋਣੀ ਖਾਲਸਾ ਜੀ, ਫੇਰ ਨਹੀਂ ਜੇ ਹੋਣੀ। ਇਸ ਲਈ ਤਰਲਾ ਹੈ, ਆਪਾਂ ਗੁਰੂ ਦੇ ਦਰ ਤੇ ਆਏ ਆ, ਯਤਨਸ਼ੀਲ ਹੋਈਏ, ਹਾਜ਼ਰੀ ਸਾਡੀ ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਵਿੱਚ ਜ਼ਰੂਰ ਜ਼ਰੂਰ ਲੱਗ ਜਾ। ਆ ਜਿਹੜਾ ਹੁਣ ਮਹੀਨਾ ਆਉਣ ਵਾਲਾ ਹੈ, ਕਿਉਂਕਿ ਗੁਰਮੁਖ ਪਿਆਰਿਓ ਮੱਘੇਰੇ ਤਾਂ ਚੱਲ ਰਹੇ ਨੇ, ਫਿਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ, ਸਰਸਾ ਦੇ ਕੰਢੇ ਤੱਕ ਜਾਂਦਿਆਂ ਰਸਤੇ ਦੇ ਵਿੱਚ ਘਮਸਾਨ ਦੇ ਜੰਗ ਹੋਣੇ, ਸਰਸਾ ਤੇ ਪਰਿਵਾਰ ਵਿਛੋੜਾ, ਸ਼ਹਾਦਤਾਂ, ਫਿਰ ਚਮਕੌਰ ਸਾਹਿਬ ਦਾ ਸਾਕਾ ਤੇ ਸਰਹੰਦ ਦਾ ਸਾਕਾ, ਇਹ ਜਿੰਨੇ ਵੀ ਦਿਨ ਆਉਣੇ ਨੇ ਸ਼ਹੀਦੀ ਪੰਦਰਵਾੜੇ ਦੇ ਵਿੱਚ, ਉਹਦੇ ਬਾਬਤ ਇੱਕ ਮੈਂ ਬੇਨਤੀ ਕਰਨ ਲੱਗਾ। ਆਰੰਭ ਵਿੱਚ ਹੀ ਇਹ ਪਹਿਲੀ, ਆਪਾਂ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣਨੀਆਂ ਏ, ਬੜੀ ਚੰਗੀ ਗੱਲ ਹੈ ਸੁਣਨੀਆਂ। ਤੇ ਜਦੋਂ ਸਾਖੀਆਂ ਸੁਣਦੇ ਹਾਂ, ਇਹ ਗੱਲ ਵੀ ਪੱਕੀ ਹੈ ਕਿ ਸਾਡੇ ਮਨਾਂ ਦੇ ਵਿੱਚ ਫਿਰ ਉਸ ਵੇਲੇ ਭਾਵਨਾ ਵੀ ਬੜੀ ਆਉਂਦੀ ਹੈ, ਸੰਵੇਦਨਾ ਵੀ ਆਉਂਦੀ ਹੈ, ਅੱਥਰੂ ਵੀ ਨਿਕਲਦੇ ਨੇ। ਆਪਾਂ ਭਾਵਨਾ ਦੀ ਵਹਿਣ ਦੇ ਵਿੱਚ ਵਹਿੰਦੇ ਹਾਂ, ਪਰ ਜਦੋਂ ਦਿਹਾੜੇ ਲੰਘ ਜਾਂਦੇ ਆ, ਕੀ ਆਪਾਂ ਕੇਸ ਕੱਟਣੇ, ਦਾੜੇ ਕੱਟਣੇ ਛੱਡ ਦਿੰਨੇ ਆ? ਕੀ ਆਪਾਂ ਮਾੜੇ ਕਰਮ ਕਰਨੇ ਛੱਡ ਦਿੰਨੇ ਆ? ਕੀ ਆਪਾਂ ਨਸ਼ੇ ਤਿਆਗ ਦਿੰਨੇ ਆ? ਮਾਫ ਕਰਨਾ, ਸਾਖੀਆਂ ਸੁਣ ਲਈਆਂ, ਭਾਵਨਾਤਮਕ ਵੀ ਹੋ ਗਏ, ਨਸ਼ੇ ਨਹੀਂ ਛੱਡੇ, ਵਿਸ਼ੇ ਨਹੀਂ ਛੱਡੇ, ਕੇਸਾਂ ਦੀ ਬੇਅਦਬੀ ਨਹੀਂ ਛੱਡੀ, ਮੈਨੂੰ ਮਾਫ ਕਰਿਓ, ਫਿਰ ਇਹ ਪੁੱਛਣਾ ਹੀ ਪੈਣਾ ਹੈ ਕਿ ਗੁਰੂ ਕਿਆ ਸਿੱਖਾ, ਤੂੰ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣ ਕੇ ਖੱਟਿਆ ਕੀ? ਅਸਰ ਕੀ ਹੋਇਆ ਸਾਹਿਬਜ਼ਾਦਿਆਂ ਦੇ?
ਆ ਜਾ।
ਕਦੇ ਕੁਝ ਕਦੇ ਕੁਝ, ਹਰ ਤਰਫ ਤੋਂ ਦੁਖੀ ਆ, ਹਰ ਤਰਫ ਤੋਂ ਮੁਸ਼ਕਲ ਵਿੱਚ ਆ, ਹਰ ਤਰਫ ਤੋਂ ਪਰੇਸ਼ਾਨੀ ਦੇ ਵਿੱਚ ਆ। ਤੇ ਮੈਨੂੰ ਉਹ ਬਚਨ ਯਾਦ ਆਉਂਦੇ ਸਰਦਾਰ ਜੋਗਿੰਦਰ ਸਿੰਘ ਜੀ, ਉਹ ਕਹਿੰਦੇ, ਇਹ ਕਵਿਤਾ ਖੁੱਲੀ ਕਵਿਤਾ, ਉਹ ਕਹਿੰਦੇ ਮੈਂ ਇੱਕ ਦਿਨ ਦਿੱਲੀ ਦੇ ਵਿੱਚੋਂ ਦੀ ਲੰਘਦਾ ਲੰਘਦਾ ਲਾਲ ਕਿਲੇ ਦੇ ਸਾਹਮਣੇ ਦੀ ਗੁਜ਼ਰਿਆ, ਪਰ ਲਾਲ ਕਿਲੇ ਨੇ ਮੇਰੇ ਵੱਲ ਵੇਖ ਕੇ ਆਕੜ ਦੇ ਨਾਲ ਸਿਰ ਤਾਂਹ ਕਰ ਲਿਆ। ਲਾਲ ਕਿਲੇ ਨੇ ਮੇਰੇ ਵੱਲ ਵੇਖ ਕੇ ਨਜ਼ਰਾਂ ਨਹੀਂ ਝੁਕਾਈਆਂ, ਸਲਾਮ ਨਹੀਂ ਕੀਤਾ, ਫਤਿਹ ਨਹੀਂ ਬੁਲਾਈ। ਲਾਲ ਕਿਲੇ ਨੇ ਮੇਰੇ ਵੱਲ ਵੇਖ ਕੇ ਸਿਰ ਨਹੀਂ ਨੀਵਾਂ ਕੀਤਾ। ਗੱਲ ਦੀ ਭਾਵਨਾ ਨੂੰ ਸਮਝਿਓ ਜੇ। ਫਿਰ ਉਹ ਕਹਿੰਦੇ ਮੈਂ ਆਪਣੇ ਅੰਦਰ ਵੱਲ ਝਾਤੀ ਮਾਰੀ, ਮੇਰੇ ਅੰਦਰੋਂ ਆਵਾਜ਼ ਆਈ, ਤੇਰੇ ਅੱਗੇ ਇਹ ਦਿੱਲੀ ਦਾ ਕਿਲਾ ਕਿਉਂ ਝੁਕੇ? ਤੂੰ ਕਿਹੜਾ ਬਾਬਾ ਬਘੇਲ ਸਿੰਘ ਹੈ?
ਤੂੰ ਕਿਹੜਾ ਜੱਸਾ ਸਿੰਘ ਰਾਮਗੜੀਆ ਹੈ? ਤੂੰ ਕਿਹੜਾ ਜੱਸਾ ਸਿੰਘ ਆਹਲੂਵਾਲੀਆ ਹੈ? ਜੇ ਤੂੰ ਜੱਸਾ ਸਿੰਘ ਬਣ ਕੇ ਆਵੇਂਗਾ, ਇਹ ਕਿਲੇ ਦੀ ਕੀ ਜੁਰਤ ਹੈ, ਆਕੜ ਕਰ ਜਾਵੇ, ਜ਼ਰੂਰ ਝੁਕੇਗਾ।
ਹੂੰ।
ਜੇ ਤੂੰ ਬਾਬਾ ਬਘੇਲ ਸਿੰਘ ਬਣ ਕੇ ਆਵੇਂ, ਇਹ ਕਿਲਾ ਤੇਰੇ ਪੈਰ ਚੁੰਮੇਗਾ, ਝੁਕ ਝੁਕ ਫਤਿਹ ਬੁਲਾਵੇਗਾ। ਸਿੱਖਾ, ਕਸੂਰ ਤੇਰਾ ਇਹ ਹੈ, ਨਾ ਤਾਂ ਤੂੰ ਬਘੇਲ ਸਿੰਘ ਹੈ, ਨਾ ਤੂੰ ਜੱਸਾ ਸਿੰਘ ਹੈ, ਨਾ ਤੂੰ ਨਵਾਬ ਕਪੂਰ ਸਿੰਘ ਹੈ। ਜਿੱਦਣ ਆਪਣੇ ਵੱਡਿਆਂ ਵਰਗਾ ਬਣ ਜਾਏਗਾ, ਕੁੱਲ ਦੁਨੀਆ ਦੀਆਂ ਤਾਕਤਾਂ ਤੇਰੇ ਅੱਗੇ।
ਉਹ ਬੱਲੇ। ਪਿੰਡ ਵਾਲੇ।